Aam Admi Party ਨੂੰ ਮਿਲਿਆ ਭਰਵਾਂ ਹੁੰਗਾਰਾ। ShivSena ਸਮਾਜਵਾਦੀ ਨੇ ਜਲੰਧਰ ਦੀ ਜਿਮਨੀ ਚੋਣ ਵਿੱਚ ਦਿੱਤਾ ਸਮਰਥਨ। ਅੱਜ ਦੇ ਭਰਵੇਂ ਰੋਡ ਸ਼ੋਅ ਵਿੱਚ ਬੜੇ ਜੋਸ਼ ਨਾਲ ਸ਼ਾਮਿਲ ਹੋਏ ShivSena ਸਮਾਜਵਾਦੀ ਦੇ ਰਾਸ਼ਟਰੀ ਪ੍ਰਧਾਨ ਕਮਲੇਸ਼ ਭਾਰਦਵਾਜ ਅਤੇ ਪੰਜਾਬ ਚੇਅਰਮੈਨ ਨਰਿੰਦਰ ਥਾਪਰ। Aam Admi Party ਨੂੰ ਭਾਰੀ ਗਿਣਤੀ ਨਾਲ ਜਿਤਾਵਾਂਗੇ ਇਹ ਜਿਮਨੀ ਚੋਣ, ਕਿਹਾ ShivSena ਸਮਾਜਵਾਦੀ ਦੇ ਪੰਜਾਬ ਉਪ ਪ੍ਰਭਾਰੀ ਰਾਜਕੁਮਾਰ ਅਰੋੜਾ ਨੇ। ਜਲੰਧਰ ਦੇ ਵਿਧਾਇਕ ਸ਼ੀਤਲ ਅੰਗੁਰਾਲ ਵੱਲੋਂ Aam Admi Party ਛੱਡ ਕੇ ਭਾਜਪਾ ਜੁਆਇਨ ਕਰ ਲਈ ਸੀ ਤੇ ਨਾਲ ਹੀ ਆਪਣੀ ਵਿਧਾਇਕੀ ਤੋਂ ਅਸਤੀਫਾ ਵੀ ਦੇ ਦਿੱਤਾ ਸੀ, ਜਿਸ ਕਰਕੇ ਹੋ ਰਹੀ ਜਿਮਨੀ ਚੋਣ ਵਿੱਚ ਮੁਕਾਬਲਾ ਕਾਫੀ ਗਹਿ ਗੱਚ ਵਾਲਾ ਬਣਿਆ ਹੋਇਆ ਹੈ ਤੇ ਹਰ ਕੋਈ ਆਪਣੀ ਅਤੇ ਆਪਣੀ ਪਾਰਟੀ ਦੀ ਜਿੱਤ ਯਕੀਨੀ ਬਣਾਉਣ ਲਈ ਪੁਰਜ਼ੋਰ ਉਪਰਾਲੇ ਕਰ ਰਹੇ ਹਨ ਤੇ ਜੋੜ ਤੋੜ ਵੀ ਕਰ ਰਹੇ ਹਨ। ਇਸੇ ਤਰ੍ਹਾਂ ਜਲੰਧਰ ਸ਼ਹਿਰ ਵਿੱਚ ਆਪਣਾ ਵਧੀਆ ਰਸੂਖ ਰੱਖਣ ਵਾਲੀ ShivSena ਸਮਾਜਵਾਦੀ ਨੇ Aam Admi Party ਦੇ ਉਮੀਦਵਾਰ ਸਾਰੇ ਪਾਸੇ ਵਧੀਆ ਹੋਣ ਕਰਕੇ ਹੀ ਆਪਣਾ ਪੁਰਜ਼ੋਰ ਸਹਿਯੋਗ ਦਿੱਤਾ ਹੈ ਤੇ ਅੱਜ ਦੇ ਇਸ ਭਗਵੰਤ ਮਾਨ ਰੋਡ ਸ਼ੋਅ ਨੂੰ ਕਾਮਯਾਬ ਕਰਨ ਲਈ ਰਾਸ਼ਟਰੀ ਪ੍ਰਧਾਨ ਕਮਲੇਸ਼ ਭਾਰਦਵਾਜ ਜੀ, ਰਾਸ਼ਟਰੀ ਚੇਅਰਮੈਨ ਹਨੀ ਭਾਰਦਵਾਜ ਜੀ, ਪੰਜਾਬ ਚੇਅਰਮੈਨ ਨਰਿੰਦਰ ਥਾਪਰ ਜੀ, ਪੰਜਾਬ ਪ੍ਰਧਾਨ ਨੀਟੂ ਜੀ, ਪੰਜਾਬ ਉਪ ਪ੍ਰਭਾਰੀ ਰਾਜਕੁਮਾਰ ਅਰੋੜਾ, ਪੰਜਾਬ ਉਪ ਚੇਅਰਮੈਨ ਪਵਨ ਕੁਮਾਰ ਟੀਨੂ, ਪੰਜਾਬ ਯੁਵਾ ਪ੍ਰਧਾਨ ਵਿਕਾਸ ਠਾਕੁਰ, ਪੰਜਾਬ ਆਗੂ ਰਾਜਕੁਮਾਰ ਥਾਪਰ, ਜ਼ਿਲ੍ਹਾ ਆਗੂ ਸੋਨੂ ਨਿਰਮਲ, ਜ਼ਿਲ੍ਹਾ ਪ੍ਰਧਾਨ ਦੀਪਕ ਥਾਪਰ, ਮਹਿਲਾ ਵਿੰਗ ਤੋਂ ਰੇਨੂ ਬਾਲਾ ਆਦਿ ਭਾਰੀ ਗਿਣਤੀ ਸ਼ਿਵ ਸੈਨਿਕਾਂ ਸਮੇਤ ਸ਼ਾਮਿਲ ਹੋਏ। ਇਸ ਮੌਕੇ ShivSena ਸਮਾਜਵਾਦੀ ਦੇ ਪੰਜਾਬ ਚੇਅਰਮੈਨ ਨਰਿੰਦਰ ਥਾਪਰ ਅਤੇ ਪੰਜਾਬ ਉਪ ਪ੍ਰਭਾਰੀ ਰਾਜਕੁਮਾਰ ਅਰੋੜਾ ਨੇ ਕਿਹਾ ਕਿ ਆਪਣੇ ਰਾਸ਼ਟਰੀ ਪ੍ਰਧਾਨ ਸ਼੍ਰੀ ਕਮਲੇਸ਼ ਭਾਰਦਵਾਜ ਜੀ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਜਲੰਧਰ ਦੀ ਇਸ ਜਿਮਨੀ ਚੋਣ Aam Admi Party ਦੇ ਉਮੀਦਵਾਰ ਨੂੰ ਜਿਤਾ ਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਝੋਲੀ ਵਿੱਚ ਪਾਉਣ ਲਈ ਪੁਰਜ਼ੋਰ ਉਪਰਾਲਾ ਕਰਨਗੇ। ਦੱਸਣਯੋਗ ਹੈ ਕਿ ਜਲੰਧਰ ਦੀ ਇਸ ਜਿਮਨੀ ਚੋਣ ਨੂੰ ਜਿੱਤਣ ਲਈ ਜਿੱਥੇ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਤੇ ਮੌਜੂਦਾ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਨੇ ਜਲੰਧਰ ਡੇਰੇ ਲਗਾਏ ਹੋਏ ਹਨ, ਉਸੇ ਹੀ ਤਰਜਮਾਨੀ ਤੇ Aam Admi Party ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਜਲੰਧਰ ਵਿੱਚ ਕਿਰਾਏ ਦਾ ਘਰ ਲੈ ਕੇ ਡੇਰੇ ਲਗਾ ਲਏ ਹਨ।
ਸ਼੍ਰੋਮਣੀ ਅਕਾਲੀ ਦਲ ਦੇ ਆਪਸੀ ਕਾਟੋ ਕਲੇਸ਼ ਤੋਂ ਦੁਖੀ ਉਮੀਦਵਾਰ ਸੁਰਜੀਤ ਕੌਰ ਤਾਂ ਪਾਰਟੀ ਛੱਡ ਕੇ Aam Admi Party ਵਿੱਚ ਚਲੇ ਗਏ ਸੀ, ਪਰ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਸੂਝਵਾਨ ਆਗੂਆਂ ਨੇ ਉਸ ਨੂੰ ਸਮਝਾ ਕੇ ਵਾਪਸ ਆਪਣੇ ਘਰ ਲੈ ਆਂਦਾ। ਸੂਝਵਾਨ ਵੋਟਰੋ, ਤੁਹਾਡਾ ਇਸ ਬਾਰੇ ਕੀ ਖਿਆਲ ਹੈ ਕਿ ਇਹ ਜਿਮਨੀ ਚੋਣ ਤੇ ਕੌਣ ਜਿੱਤ ਪ੍ਰਾਪਤ ਕਰੇਗਾ? ਆਪਣੇ ਸੁਝਾਅ ਭਰੇ ਕਮੈਂਟਸ ਜ਼ਰੂਰ ਲਿਖੋ। ਕੈਮਰਾਮੈਨ ਗੌਰਵ ਕੁਮਾਰ ਮੰਨਤ ਸਟੂਡੀਓ ਜੈਤੇਵਾਲੀ ਦੇ ਨਾਲ ਮਨੀ ਕੁਮਾਰ ਅਰੋੜਾ ਦੀ ਇਹ ਰਿਪੋਰਟ। ਤੁਸੀਂ ਦੇਖ ਰਹੇ ਹੋ ਭਾਰਤ ਸਰਕਾਰ ਦੇ ਅਦਾਰਾ RNI ਤੋਂ ਮਾਨਤਾ ਪ੍ਰਾਪਤ ਤਹਿਲਕਾ ਪੰਜਾਬ ਤੇ।
ਸ਼੍ਰੀ ਕਮਲੇਸ਼ ਭਾਰਦਵਾਜ ਜਿੰਦਾਬਾਦ! ਸ਼੍ਰੀ ਕਮਲੇਸ਼ ਭਾਰਦਵਾਜ ਜਿੰਦਾਬਾਦ!
ਜੈਕਾਰਾ ਵੀਰ ਬਜਰੰਗੇ! ਜੈਕਾਰਾ ਵੀਰ ਬਜਰੰਗੇ!
ਵੀਰ ਬਜਰੰਗੇ! ਜੈਕਾਰਾ ਵੀਰ ਬਜਰੰਗੇ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ShivSena ਸਮਾਜਵਾਦੀ ਜਿੰਦਾਬਾਦ! ShivSena ਸਮਾਜਵਾਦੀ ਜਿੰਦਾਬਾਦ!
ਸਮਾਜਵਾਦੀ ਜਿੰਦਾਬਾਦ! ਸਮਾਜਵਾਦੀ ਜਿੰਦਾਬਾਦ! ShivSena ਸਮਾਜਵਾਦੀ ਜਿੰਦਾਬਾਦ! ShivSena ਸਮਾਜਵਾਦੀ ਜਿੰਦਾਬਾਦ! ਆਮ ਪਾਰਟੀ ਜਿੰਦਾਬਾਦ! ਆਮ ਪਾਰਟੀ ਜਿੰਦਾਬਾਦ! ਆਮ ਪਾਰਟੀ ਜਿੰਦਾਬਾਦ! ਆਮ ਪਾਰਟੀ ਜਿੰਦਾਬਾਦ! ShivSena ਸਮਾਜਵਾਦੀ ਜਿੰਦਾਬਾਦ! ShivSena ਸਮਾਜਵਾਦੀ ਜਿੰਦਾਬਾਦ! ਆਮ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ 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 ਜਿੰਦਾਬਾਦ!
ਸ਼੍ਰੀ ਕਮਲੇਸ਼ ਭਾਰਦਵਾਜ ਜਿੰਦਾਬਾਦ! ਸ਼੍ਰੀ ਕਮਲੇਸ਼ ਭਾਰਦਵਾਜ ਜਿੰਦਾਬਾਦ!
Aam Admi Party ਜਿੰਦਾਬਾਦ! Aam Admi Party ਜਿੰਦਾਬਾਦ! Aam Admi Party ਜਿੰਦਾਬਾਦ! ShivSena ਸਮਾਜਵਾਦੀ ਜਿੰਦਾਬਾਦ! ShivSena ਸਮਾਜਵਾਦੀ ਜਿੰਦਾਬਾਦ!
ਭਾਰਦਵਾਜ ਜੀ ਆ ਗਏ ਨੇ। ਭਾਰਦਵਾਜ ਜੀ, ਬਹੁਤ ਬਹੁਤ ਜੀ ਆਇਆਂ ਨੂੰ। ਆ ਜਾਓ ਸਾਰੇ, ਭਾਰਦਵਾਜ ਜੀ ਆਏ ਨੇ। ਭਾਰਦਵਾਜ ਜੀ, ਆ ਜਾਓ, ਆ ਜਾਓ ਭਾਰਦਵਾਜ ਸਾਹਿਬ, ਅੱਗੇ ਆ ਜਾਓ। ਅੱਗੇ ਅੱਗੇ ਲੱਗ ਗਿਆ। Very good. Bhardwaj ਸਾਹਿਬ, ਆ ਜਾਓ, ਆ ਜਾਓ, ਅੱਗੇ ਆ ਜਾਓ। ਆ ਦੇਖੋ, ਸਾਡੇ ShivSena ਸਮਾਜਵਾਦੀ ਦੇ ਪ੍ਰਧਾਨ, ਜਿਨ੍ਹਾਂ ਨੇ ਪਿਛਲੇ ਦਿਨੀਂ ਸਾਨੂੰ ਬਹੁਤ ਵੱਡਾ ਸਮਰਥਨ ਦਿੱਤਾ, ਅੱਜ ਆਪਦੀ ਸਾਰੀ ਟੀਮ ਲੈ ਕੇ, ਅੱਜ ਸਾਰੀ ਟੀਮ ਲੈ ਕੇ ਉਹ ਸਾਡੇ ਵਿੱਚ ਹਾਜ਼ਰ ਹੋਏ ਨੇ। ਮੈਂ ਸਾਰਿਆਂ ਦਾ, ਜਿਸ ਦਿਨ ਦਾ ਮੈਂ ਇੱਥੋਂ ਆਇਆ, 10 ਦਿਨ ਹੋ ਗਏ, ਇੰਨਾ ਪਿਆਰ ਮਿਲਿਆ ਮੈਨੂੰ ਇੱਥੇ ਵਾਰਡ ਨੰਬਰ 43 ਦੇ ਵਿੱਚੋਂ। ਆ ਸਾਰੀਆਂ ਸਾਡੀਆਂ ਆਂਟੀਆਂ ਖੜੀਆਂ ਨੇ, ਜਿਹਦੇ ਕੋਲ ਮੈਂ ਗਿਆ, ਬਹੁਤ ਵੱਡਾ ਪਿਆਰ ਦਿੱਤਾ। ਸੋ ਮੈਂ ਇਹਨਾਂ ਦਾ ਰਿਣੀ ਆ, ਇਹਨਾਂ ਦੇ ਪਿਆਰ ਦਾ ਰਿਣੀ ਆ। ਔਰ ਹੁਣ ਅਗਲੇ 1-2 ਮਿੰਟ ਦੇ ਵਿੱਚ ਵਿੱਚ ਸੀਐਮ ਸਾਹਿਬ ਪਹੁੰਚ ਰਹੇ ਨੇ। ਤੁਹਾਡਾ ਸਾਰਿਆਂ ਦਾ ਪਿਆਰ ਐਵੇਂ ਬਣਾਈ ਰੱਖਿਆ ਜੇ, ਕੋਈ ਗੱਲ ਨਹੀਂ, ਗਰਮੀਆਂ ਗੁਰਮੀਆਂ ਕੋਈ ਗੱਲ ਨਹੀਂ, ਤੁਹਾਡੇ ਪਿੰਡੇ ਤੇ ਹਟਾਇਆ ਸਭ ਕੁਝ, ਤਾਂ ਵੱਡੀ ਗੱਲ ਨਹੀਂ, ਐਵੇਂ ਖੜੇ ਰਹਿਣਾ, ਹਿੱਲਣਾ ਨਹੀਂ ਕਿਸੇ ਨੇ।
Aam Admi Party ਜਿੰਦਾਬਾਦ! Aam Admi Party ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ!
ਸਾਡੇ
ShivSena ਸਮਾਜਵਾਦੀ ਜਿੰਦਾਬਾਦ! Aam Aadmi Party ਜਿੰਦਾਬਾਦ! Aam Aadmi Party ਜਿੰਦਾਬਾਦ! Aam Aadmi Party ਜਿੰਦਾਬਾਦ! ਜਿੱਤਾਂਗੇ ਵੀ ਜਿੱਤਾਂਗੇ।
ਸਾਡੇ ਆਂਟੀ ਜੀ ਜਸਵਿੰਦਰ ਕੌਰ, ਜਿਹੜੇ NRI ਨੇ ਤੇ ਸਿਰਫ ਮਹਿੰਦਰ ਭਗਤੀ ਨੂੰ ਵੋਟ ਪਾਉਣ ਵਾਸਤੇ ਆਏ ਨੇ।
ਜਿੱਤਾਂਗੇ।
ਦੇਖ ਲਓ, ਟਿਕਟਾਂ ਲੈ ਕੇ ਸਪੈਸ਼ਲ ਵੋਟ ਪਾਉਣ ਆਂਟੀ ਜੀ ਆਏ ਨੇ। ਆਂਟੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਲਾਸਟ ਟਾਈਮ ਵੀ ਆਈ ਸੀ।
ਵੈਰੀ ਗੁੱਡ, ਵੈਰੀ ਗੁੱਡ, ਬਹੁਤ ਬਹੁਤ ਧੰਨਵਾਦ। ਉਹ ਐਵੇਂ
ਹਨੀ ਭਾਰਦਵਾਜ ਜੀ ਜਿੰਦਾਬਾਦ! ਹਨੀ ਭਾਰਦਵਾਜ ਜੀ ਜਿੰਦਾਬਾਦ! ਸ਼੍ਰੀ ਨਿੰਦਰ ਥਾਪਰ ਜੀ ਜਿੰਦਾਬਾਦ! ਸ਼੍ਰੀ ਨਿੰਦਰ ਥਾਪਰ ਜੀ ਜਿੰਦਾਬਾਦ! MLA ਡੋਲੀ ਦਾਸ ਜੀ ਜਿੰਦਾਬਾਦ! ਡੋਲੀ ਦਾਸ ਜੀ ਜਿੰਦਾਬਾਦ! ਮੈਡਮ ਖਹਿਰਾ ਜੀ ਜਿੰਦਾਬਾਦ! ਮੈਡਮ ਖਹਿਰਾ ਜੀ ਜਿੰਦਾਬਾਦ! Aam Aadmi Party ਜਿੰਦਾਬਾਦ! Aam Aadmi Party.